Hello my YouTube family, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਮੇਰੇ YouTube channel ਵਿੱਚ। ਤੇ ਹਾਂਜੀ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਕੁਝ ਟਾਈਮ ਪਹਿਲਾਂ ਮੈਂ ਸ਼ਹਿਰ ਗਈ ਸੀ, ਜੋ ਕਿ ਮੈਂ ਆਪਣਾ ਛੋਟਾ ਜਿਹਾ ਸਮਾਨ ਲੈਣਾ ਸੀਗਾ, ਤੇ ਮੈਂ ਉੱਥੇ ਵਲੌਗ ਨਹੀਂ ਆਪਣਾ ਬਣਾ ਸਕੀ। ਤੇ ਬਾਕੀ ਆਪਣਾ ਬਾਹਰ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਅੱਜ ਮੌਸਮ ਬਹੁਤ ਵਧੀਆ ਹੈ। ਤੇ ਆਪਾਂ ਕੀ ਕੀ ਲੈ ਕੇ ਆਂਦਾ ਹੈ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਸ਼ਰਟ ਪਾ ਲਾ ਬੋਬੀ।
ਲੋੜ ਹੀ ਨਹੀਂ।
ਸੋ ਇੱਧਰ ਆਪਾਂ ਗਰਮੀ ਲੱਗਦੀ ਵੀ ਬਾਹਰ, ਇੰਨਾ ਮੌਸਮ ਤਾਂ ਵੇ ਕਿੰਨਾ ਠੰਡਾ। ਸੋ ਬਾਹਰ ਕਹਿੰਦੇ ਤੁਸੀਂ ਦੇਖ ਸਕਦੇ ਹੋ ਮੌਸਮ ਬਹੁਤ ਵਧੀਆ ਏ, ਅੱਜ ਠੰਡਾ ਠੰਡਾ ਮੌਸਮ ਹੈ। ਤੇ ਮੈਂ ਸਕੂਟੀ ਤੇ ਗਈ ਸੀ ਸ਼ਹਿਰ ਤੇ ਸਾਈਡ ਕਾਲ ਹੀ ਨਹੀਂ ਆ, ਅੰਦਰ ਹੀ ਲੈ ਜਾ,
ਐ ਕਰ ਜਾ, ਟੋਲੀ ਲੈ ਕੇ ਆ। ਆ ਜਾ ਫਿਰ, ਲੈ ਆ।
ਅੰਦਰ ਲੈ ਕੇ ਜਾਂਦੇ। ਹਾਂਜੀ, ਆਪਾਂ ਰਸਤੇ ਵਿੱਚ ਮੈਂ ਲਏ ਸਮੋਸੇ, ਤੇ ਬਾਕੀ ਮੇਰੇ ਮਹਿੰਦੀ ਦਾ ਕਲਰ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਮੈਂ ਜਿਹੜਾ ਆਪਣਾ ਸਮਾਨ ਲਿਆ ਦਿਖਾ ਦਿੰਨੀ ਆ। ਸਮਾਨ ਮੈਂ ਤੁਹਾਨੂੰ ਫ੍ਰੀ ਟਾਈਮ ਦਿਖਾਉਂਗੀ, ਚਲੋ ਮੈਂ ਦਿਖਾ ਹੀ ਦਿੰਨੀ ਆ। ਮੈਂ ਆਪਣੀਆਂ ਕੁਝ ਰਬੜਸ ਲੈਣੀਆਂ ਸੀਗੀਆਂ, ਤੇ ਮੇਨ ਜਿਹੜੀ ਮੈਂ ਚੀਜ਼ ਲੈਣੀ ਸੀ ਉਹ ਸੀ, ਦਿਖਾਉਂਦੀ ਹਾਂ। ਮੇਨ ਸਿਰਫ ਆਈ ਲੈਸ਼ਿਜ਼ ਗਲੂ ਲੈਣੀ ਸੀਗੀਆਂ ਮੈਂ, ਕਿਉਂਕਿ ਮੇਰੇ ਕੋਲ ਆਈ ਲੈਸ਼ਿਜ਼ ਗਲੂ ਮੇਰੀ ਬਹੁਤ ਵਧੀਆ ਸੀ ਮੇਰੇ ਕੋਲ, ਜਿਹੜੀ ਮੁੱਕ ਚੁੱਕੀ ਸੀਗੀ। ਇਸ ਕਰਕੇ ਮੈਨੂੰ ਹੋਰ ਕੋਈ ਵੀ ਇੱਥੋਂ ਨਹੀਂ ਮਿਲੀ ਸ਼ਹਿਰ ਦੇ ਵਿੱਚੋਂ, ਫਾਈਨਲੀ ਇਹ ਵਾਲੀ ਮਿਲੀ ਹੈ। ਬਾਕੀ ਮੈਂ ਟਰਾਈ ਕਰਕੇ ਦੇਖੂੰਗੀ ਇਹਦਾ ਰਿਜ਼ਲਟ ਕਿਵੇਂ ਆ। ਇਹ ਵਾਲੀ ਗਲੂ ਗਲੂ ਮਤਲਬ ਕਿ ਮੈਂ ਲਗਾ ਕੇ ਦੇਖੂੰਗੀ ਕਿਵੇਂ ਦਾ ਇਹਦਾ ਰਿਜ਼ਲਟ ਹੈ। ਬਾਕੀ ਮੈਂ ਪੁੱਛਿਆ ਤਾਂ ਸੀ, ਉਹ ਤਾਂ ਬੋਲ ਰਹੇ ਸੀ ਵਧੀਆ। ਇਹ ਤਾਂ ਹੁਣ ਲਗਾਇਆ ਹੀ ਪਤਾ ਲੱਗੂਗਾ ਨਾ। ਆਈਲੈਸ਼ਿਜ਼ ਮੇਰੇ ਕੋਲ ਵੈਸੇ ਪਈਆਂ ਹੋਈਆਂ, ਕਾਫੀ ਪਈਆਂ ਹੋਈਆਂ ਨੇ, ਬਸ ਗਲੂ ਹੀ ਨਹੀਂ ਮਤਲਬ ਕਿ ਮਿਲ ਰਹੀ ਸੀਗੀ। ਤੇ ਚਲੋ ਫਾਈਨਲੀ ਇਹ ਇਹਦੇ ਲਈ ਮੈਨੂੰ ਸ਼ਹਿਰ ਜਾਣਾ ਪਿਆ, ਤੁਸੀਂ ਦੇਖ ਸਕਦੇ ਹੋ ਇਹਦੇ ਲਈ ਜਾਣਾ ਪਿਆ। ਬਾਕੀ ਰਬਰਸ ਵਗੈਰਾ ਕਾਫੀ ਕੁਛ, ਮਤਲਬ ਕਿ ਮੈਂ ਆਪਣਾ ਛੋਟਾ ਛੋਟਾ ਸਮਾਨ ਲਿਆ, ਛੋਟੇ ਛੋਟੀਆਂ ਚੀਜ਼ਾਂ ਮੈਨੂੰ ਵਧੀਆ ਲੱਗਦੀਆਂ ਨੇ। ਤੇ ਆਪਾਂ ਇੱਧਰ ਸਮੋਸੇ ਲੈ ਕੇ ਆਂਦੇ, ਹੁਣ ਆਪਾਂ ਅੰਦਰ ਲੈ ਕੇ ਜਾਂਦੇ ਹਾਂ ਤੇ ਖਾਂਦੇ ਹਾਂ। ਆਜੋ ਤੁਸੀਂ ਵੀ ਸਾਰੇ ਜਾਣੇ। ਰਸੋਈ ਦੀ ਕਹਿੰਦੇ ਲਾਈਟ ਬੰਦ ਕੀਤੀ ਹੋਈ ਆ, ਆਪਾਂ ਜਗਾ ਦਿੰਨੇ ਆ। ਤੇ ਇੱਧਰ ਆਪਾਂ ਤਿੰਨ ਕੌਲੀਆਂ ਲੈ ਲਵਾਂਗੇ, ਤਿੰਨ ਬਹੁਤ ਨੇ, ਤੇ ਤਿੰਨ ਚਮਚੇ। ਆਜੋ ਸਾਰੇ ਜਾਣੇ, ਐਵਰੀਵਨ, ਤੁਸੀਂ ਵੀ ਖਾ ਲਓ, ਕਿਉਂਕਿ ਮੌਸਮ ਜਦੋਂ ਠੰਡਾ ਹੁੰਦਾ ਨਾ, ਕੁਛ ਨਾ ਕੁਛ ਖਾਣ ਨੂੰ ਜੀ ਕਰਦਾ ਹੀ ਰਹਿੰਦਾ ਹੈ, ਤਾਂ ਆਪਾਂ ਖਾਂਦੇ ਹਾਂ। ਸੋ ਇਹ ਜਿਹੜਾ ਸਮਾਨ ਮੈਂ ਆਪਣਾ ਅਲਮੀਰੇ ਵਿੱਚ ਰੱਖ ਦਿੰਨੀ ਆ, ਜਦੋਂ ਆਪਾਂ ਵੀਡੀਓਜ਼ ਬਣਾਉਣੀਆਂ ਹੋਈਆਂ ਉਸ ਟਾਈਮ ਆਪਾਂ ਦੇਖਾਂਗੇ ਟਰਾਈ ਕਰਕੇ। ਸੋ ਐਵਰੀਵਨ, ਇੱਕ ਚੀਜ਼ ਹੋਰ ਮੈਂ ਦੱਸਣਾ ਚਾਹੁੰਦੀ, ਇੱਕ ਮਿੰਟ। ਇੱਕ ਰਬੜ ਲਈ ਸੀ ਮੈਂ ਇਹ ਵਾਲੀ। ਸੋ ਇਹ ਮੇਰੀ ਫੇਵਰਟ ਹੈ, ਕਿਉਂਕਿ ਜਿੱਥੋਂ ਮੈਂ ਇਹ ਵਾਲੀ ਲਈ ਸੀ ਨਾ, ਤੁਸੀਂ ਮੇਰੇ ਲੱਗੀ ਹੋਈ ਦੇਖ ਸਕਦੇ ਹੋ। ਇੱਕ ਮਿੰਟ ਵੇਟ।
ਸੋ ਮੇਰੇ ਹੇਅਰ ਤੇ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਰਬੜ ਹੈ। ਸੋ ਬਹੁਤ ਸਾਰੀਆਂ ਕੁੜੀਆਂ ਮੈਨੂੰ ਜਿਹੜਾ ਪੁੱਛਦੀਆਂ ਸੀ, ਦੀਦੀ ਇਹ ਰਬੜ ਮਤਲਬ ਕਿ ਪਿੱਕ ਦਿਖਾਓ ਸਾਨੂੰ, ਹਨਾ। ਇਹ ਰਬੜ ਵੈਸੇ ਜ਼ਿਆਦਾ ਨਹੀਂ, ਤੀਹ ਦੀ ਬਸ ਤਕਰੀਬਨ ਮਿਲੀ ਹੈ ਮੈਨੂੰ ਤੇ ਬਹੁਤ ਵਧੀਆ ਹੈ। ਇਹਦੇ ਨਾਲ ਮੇਰੇ ਵਾਲ ਮਤਲਬ ਕਿ ਬਿਲਕੁਲ ਵੀ ਮਤਲਬ ਕਵਰ ਰਹਿੰਦੇ ਆ, ਹਨਾ। ਤੇ ਮੈਨੂੰ ਜੂੜਾ ਕਰਨਾ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਕਾਫੀ ਸਾਰੇ ਮੈਸੇਜ ਆਉਂਦੇ, ਦੀਦੀ ਤੁਸੀਂ ਆਪਣੀ ਗੁੱਤ ਕਰਿਆ ਕਰੋ, ਹਨਾ, ਪਰ ਗਰਮੀ ਹੈ, ਵਾਲ ਨਹੀਂ ਸੰਭਾਲੇ ਜਾਂਦੇ, ਇਸ ਕਰਕੇ ਮੈਨੂੰ ਕਵਰ ਕਰਨਾ ਪਸੰਦ ਹੈ, ਜੂੜਾ ਕਰਨਾ ਜ਼ਿਆਦਾ ਪਸੰਦ ਹੈ ਮੈਨੂੰ। ਤਾਂ ਇਹਦੇ ਨਾਲ ਦੀ ਆਹ ਜਿਹੜੇ ਮੇਰੇ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਪਿੰਕ ਡਾਰਕ ਕਲਰ ਹੈ ਨਾ ਇਹ ਵਾਲਾ, ਮੈਂ ਇਹਦੇ 'ਚ ਲਾਈਟ ਕਲਰ ਲੈ ਕੇ ਆਂਦਾ, ਤੁਸੀਂ ਦੇਖ ਸਕਦੇ ਹੋ ਸੇਮ ਹੀ ਹੈ, ਮੈਨੂੰ ਬਹੁਤ ਵਧੀਆ ਲੱਗੀ। ਤੇ ਹੁਣ ਆਪਾਂ ਸਮੋਸੇ ਖਾਂਦੇ ਆ ਜਿਹੜੇ ਲੈ ਕੇ ਆਂਦੇ ਆ। ਮੌਸਮ ਬਹੁਤ ਜ਼ਿਆਦਾ ਵਧੀਆ ਤੇ ਤੁਸੀਂ ਵੀ ਸਾਰੇ ਜਾਣੇ ਆ ਜਾਓ, ਖਾਓ ਸਮੋਸੇ ਸਾਡੇ ਨਾਲ। ਜਾਂਦੇ ਹੁਣ ਅੰਦਰ, ਬਸ ਇਹ ਦਿਖਾਉਣ ਦੇ ਲਈ ਮੈਂ ਬਾਹਰ ਆਈ ਸੀ। ਸੋ ਐਵਰੀਵਨ, ਤੁਸੀਂ ਦੇਖ ਸਕਦੇ ਹੋ ਸਮੋਸੇ ਤੋਂ ਪਹਿਲਾਂ ਅਸੀਂ ਕਹਿੰਦੇ ਹਾਲ ਦੇਖੋ ਇੱਕ ਨਾ ਰਸਤੇ ਵਿੱਚ। ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਰਸਤੇ ਵਿੱਚ ਇੰਨਾ ਜ਼ਿਆਦਾ ਚਿੱਕੜ ਸੀ ਨਾ, ਮੇਰੀ ਸਾਰੀ ਪੈਂਟ ਖਰਾਬ ਹੋ ਗਈ ਚਿੱਕੜ ਦੇ ਨਾਲ। ਬਾਕੀ ਆਪਾਂ ਸਮੋਸਾ ਖਾ ਕੇ ਦੇਖਦੇ ਹਾਂ ਕਿੱਦਾਂ ਦਾ। ਖਾ ਤਾਂ ਲਿਆ ਵੈਸੇ ਮੈਂ, ਅੰਦਰ ਹਨੇਰਾ ਸੀ। ਬਾਹਰੋਂ ਹਵਾ ਚੱਲਦੀ ਪਈ। ਟਾਈਮ ਤਕਰੀਬਨ ਇੱਕ ਵੱਜਣ ਵਾਲਾ ਹੈ। ਹਲੇ ਤੱਕ ਆਪਾਂ ਮੈਂ ਵੀਡੀਓ ਵੀ ਆਪਣੀਆਂ ਸ਼ੂਟ ਕਰਨੀਆਂ ਨੇ। ਬਸ ਗਲੂ ਮੇਰੇ ਕੋਲ ਵੈਸੇ ਹੈਗੀ ਹੈ, ਉਹ ਖਤਮ ਹੋਣ ਵਾਲੀ ਹੈ, ਬਹੁਤ ਘੱਟ ਸੀ, ਤਾਂ ਗਲੂ ਲਈ ਮੈਂ ਸਪੈਸ਼ਲ ਸ਼ਹਿਰ ਜਾਣਾ ਪਿਆ ਮੈਨੂੰ, ਪਰ ਮੈਨੂੰ ਨਹੀਂ ਮਿਲੀ, ਕਿਤੋਂ ਨਹੀਂ ਮਿਲੀ। ਫਿਰ ਮੈਂ ਥੋੜ੍ਹਾ ਜਿਹਾ ਹੋਰ ਅੱਗੇ ਗਈ, ਉੱਥੇ ਇੱਕ ਸ਼ੋਪ ਸੀ, ਉੱਥੋਂ ਮਤਲਬ ਮੈਨੂੰ ਮਿਲ ਗਈ ਹੈ ਫਾਈਨਲੀ। ਇਹਦਾ ਆਪਾਂ ਟੈਸਟ ਕਰਾਂਗੇ। ਬਾਕੀ ਮੇਰਾ ਸਾਰਿਆਂ ਨੂੰ ਇੱਕ ਛੋਟਾ ਜਿਹਾ ਮੈਸੇਜ ਆ ਕਿ ਜਿਹੜਾ ਆਪਣਾ ਨਿਊ ਚੈਨਲ ਆ, ਵੱਧ ਤੋਂ ਵੱਧ ਤੁਸੀਂ ਉਹਨੂੰ ਸਪੋਰਟ ਕਰੋ ਤਾਂ ਕਿ ਮੇਰੇ ਵਰਕ ਦੇ ਰਿਲੇਟਡ ਤੁਸੀਂ ਵੀਡੀਓ ਦੇਖ ਸਕੋ। ਤੇ ਹੁਣ ਬਸ ਆ ਖਾਣ ਪੀਣ ਤੋਂ ਬਾਅਦ ਮੈਂ ਆਪਣਾ ਵੀਡੀਓ ਸ਼ੂਟ ਕਰੂੰਗੀ ਆਪਣੇ ਅਕਾਊਂਟ ਤੇ, ਉਸ ਤੋਂ ਬਾਅਦ ਮੈਂ ਆਪਣੇ ਵਰਕ ਦੇ ਰਿਲੇਟਡ ਵੀਡੀਓ ਨੂੰ ਐਡਿਟ ਕਰੂੰਗੀ, ਉਹ ਵੀ ਮੈਂ ਅੱਜ ਜ਼ਰੂਰ ਪਬਲਿਕ ਕਰੂੰਗੀ। ਤਾਂ ਵੱਧ ਤੋਂ ਵੱਧ ਤੁਸੀਂ ਮੇਰੇ ਨਵੇਂ ਚੈਨਲ ਨੂੰ ਨੂੰ ਵੀ ਸਪੋਰਟ ਕਰੋ। ਹਾਂਜੀ, ਖਾ ਪੀ ਕੇ ਕਹਿੰਦੇ ਆਪਾਂ ਆ ਚੁੱਕੇ ਹਾਂ ਬਾਹਰ ਤੇ ਤੁਸੀਂ ਵਿਊ ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹੋ ਜਿਹਾ ਮੌਸਮ ਤਾਂ ਸਭ ਨੂੰ ਹੀ ਪਸੰਦ ਹੁੰਦਾ, ਤੇ ਇਹੋ ਜਿਹੇ ਮੌਸਮ ਦੇ ਵਿੱਚ ਚੀਜ਼ਾਂ ਜਿਵੇਂ ਸਮੋਸੇ ਲਾ ਲਓ, ਕੁਛ ਇੱਦਾਂ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਖਾਂਦੇ ਆ। ਮੈਂ ਤਾਂ ਬਹੁਤ ਖਾਂਦੀ ਹਾਂ। ਅੱਜ ਦਾ ਤੁਸੀਂ ਮੌਸਮ ਚੈੱਕ ਕਰ ਸਕਦੇ ਹੋ, ਧੁੱਪ ਹੈ ਨਹੀਂ, ਇੰਨੀ ਨਹੀਂ ਹੈਗੀ ਗੀ, ਤੇ ਹਵਾ ਵੀ ਕਹਿੰਦੇ ਠੰਡੀ ਠੰਡੀ ਚੱਲਦੀ ਪਈ ਆ। ਤੇ ਬਾਕੀ ਜਿਹੜੇ ਮਜ਼ਦੂਰ ਕੰਮ ਕਰਦੇ ਆ ਹਨਾ, ਉਹਨਾਂ ਲਈ ਅੱਜ ਦਾ ਦਿਨ ਕਿੰਨਾ ਵਧੀਆ। ਚਲੋ ਮੈਂ ਕਣਕ ਦਾ ਨਹੀਂ ਕਹਿ ਸਕਦੀ, ਬਾਕੀ ਝੋਨੇ ਦੇ ਵਿੱਚ ਜਦੋਂ ਜਿਹੜੇ ਕੰਮ ਕਰਦੇ ਆ ਨਾ ਖੇਤਾਂ ਦੇ ਵਿੱਚ, ਜਦੋਂ ਝੋਨਾ ਲਗਾਉਂਦੇ ਆ, ਇਹੋ ਜਿਹਾ ਮੌਸਮ ਹੋਵੇ, ਇੱਕ ਤਾਂ ਹੁੰਦਾ ਬਹੁਤ ਜ਼ਿਆਦਾ ਧੁੱਪ ਹੁੰਦੀ ਆ, ਤਾਂ ਉਹ ਮੌਸਮ ਮੈਨੂੰ ਵੀ ਨਹੀਂ ਵਧੀਆ ਲੱਗਦਾ ਵੀ ਇੰਨੀ ਗਰਮੀ 'ਚ ਜਿਹੜੇ ਵਿਚਾਰੇ ਕੰਮ ਕਰਦੇ ਆ ਹਨਾ, ਪਰ ਇਹੋ ਜਿਹੇ ਮੌਸਮ 'ਚ ਤਾਂ ਉਹ ਵੀ ਖੁਸ਼ ਹੋ ਕੇ ਕੰਮ ਕਰਦੇ ਆ। ਤੇ ਬਾਕੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਮੈਂ ਆਪਣੀ ਫਾਈਲ ਸ਼ੇਅਰ ਕਰਵਾਉਂਦੀ ਹਾਂ। ਉਹਦੇ ਵਿੱਚ ਜਿਹੜੇ ਮੈਂ ਆਈਜ਼ ਦੇ ਰਿਲੇਟਿਡ ਬਣਾਏ ਹੋਏ ਆ ਹਨਾ, ਆਈਜ਼ ਮੇਕਅਪ ਕੀਤੇ ਹੋਏ ਆ। ਸੋ ਸਭ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਮੈਨੂੰ ਨਾ ਕੁੜੀ ਦਾ ਮੈਸੇਜ ਆਇਆ, ਉਹ ਮੈਨੂੰ ਬੋਲ ਰਹੀ ਸੀ ਕਿ ਦੀਦੀ ਆਪਣਾ ਤੁਸੀਂ ਕੋਰਸ ਕੰਪਲੀਟ ਹੈ ਤੁਹਾਡਾ? ਮੈਂ ਹਾਂ, ਮੇਰਾ ਕੋਰਸ ਕੰਪਲੀਟ ਹੈ। ਤੇ ਬਾਕੀ ਮੈਂ ਸਭ ਨੂੰ ਕੋਠੇ ਤੇ ਮੈਂ ਆ ਹੀ ਗਈ ਹਾਂ ਫਾਈਨਲੀ, ਮੈਂ ਵੀ ਦਿਖਾ ਦਿੰਦੀ ਹਾਂ। ਇੱਥੇ ਨਾ ਮਤਲਬ ਕਿ ਆ ਜਿਹੜੀਆਂ ਪਾਥੀਆਂ ਤੁਸੀਂ ਦੇਖ ਸਕਦੇ ਆ, ਕੱਲ੍ਹ ਨਾ ਇਹ ਸਾਰੀਆਂ ਡਿੱਗ ਗਈਆਂ ਸੀਗੀਆਂ। ਇੱਧਰਲੇ ਮਤਲਬ ਕਿ ਖਾਲੀ ਹੈ ਇਹ ਜਗ੍ਹਾ, ਵਾਸ਼ਰੂਮ ਲਈ ਸੀ ਬਟ ਖਾਲੀ ਹੈ। ਆਪਾਂ ਜਿਵੇਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਆਪਾਂ ਸ਼ਿਫਟ ਕੀਤੀਆਂ ਹੋਈਆਂ ਹਨਾ ਥਾਪੀਆਂ, ਤਾਂ ਕਰਕੇ ਕਿਉਂਕਿ ਇਹ ਸਿਆਲਾਂ 'ਚ ਮੰਮੀ ਬਹੁਤ ਮਿਹਨਤ ਕਰਦੇ ਆ ਹਨਾ, ਮਤਲਬ ਕਿ ਆਪਣਾ ਪਾਥੀ ਉਹਨਾਂ ਨੇ ਰੱਖ ਦੇਣੀਆਂ ਹੁੰਦੀਆਂ। ਇੱਕ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਕੱਲ੍ਹ ਮੈਂ ਬਚ ਗਈ, ਮੈਂ ਇਹ ਨਾ ਸਾਰੀਆਂ ਜਿਵੇਂ ਕਿ ਡਿੱਗੀਆਂ ਹੋਈਆਂ ਸੀਗੀਆਂ ਤੇ ਕੱਲ੍ਹ ਮੈਂ ਵਲੌਗ ਨਹੀਂ ਬਣਾ ਪਾਈ। ਤੇ ਇਹਦੇ ਵਿੱਚ ਮੈਂ ਕੀ ਕੀਤਾ ਨਾ, ਇੱਥੇ ਸਾਰੀਆਂ ਚੱਕ ਕੇ ਜਦੋਂ ਉੱਪਰ ਰੱਖੀਆਂ ਤਾਂ ਮੈਨੂੰ ਬਾਅਦ 'ਚ ਪਤਾ ਲੱਗਾ। ਇੱਥੇ ਤੁਸੀਂ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦੀ ਹਾਂ, ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਲੜ ਹੀ ਨਾ ਜਾਣ ਦਿਖਾਉਂਦੇ ਦਿਖਾਉਂਦੇ, ਭੂੰਡ ਭੂੰਡ ਨੇ ਆ ਵੀ ਇੱਕ ਤਾਂ ਆ ਵੀ ਰਿਹਾ, ਮੇਰੇ ਆਸ-ਪਾਸ ਹੀ ਉੱਡ ਰਹੇ ਆ। ਤੇ ਬਾਕੀ ਇਹ ਤਿੰਨ ਦਿਨ ਇਹ ਜਦੋਂ ਲੜ ਜਾਣ ਨਾ, ਤਿੰਨ ਦਿਨ ਤਾਂ ਸੋਜ ਹੀ ਨਹੀਂ ਜਾਂਦੀ, ਭਾਵੇਂ ਹੱਥ ਤੇ ਲੜੇ, ਮੂੰਹ ਤੇ ਲੜੇ, ਲੱਤ ਤੇ ਲੜੇ ਹਨਾ, ਤਿੰਨ ਦਿਨ ਨਹੀਂ ਸੋਜ ਜਾਂਦੀ ਗੀ। ਤੇ ਬਾਕੀ ਬਹੁਤੇ ਗੱਲਾਂ ਨਾ ਕਰਦੇ ਹੋਏ ਹੁਣ ਆਪਾਂ ਜਾਂਦੇ ਹਾਂ ਨੀਚੇ। ਹਾਂ, ਮੇਰਾ ਕੋਰਸ ਕੰਪਲੀਟ ਆ। ਤੇ ਬਾਕੀ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਆ ਆਪਣਾ ਫਾਈਲ ਹੈ ਨਾ, ਉਹਦੇ ਵਿੱਚ ਮੈਂ ਸਿਰਫ ਆਪਣਾ ਕੰਮ ਸ਼ੇਅਰ ਕਰਦੀ ਹਾਂ ਤਾਂ ਕਿ ਕੁੜੀਆਂ ਸਿੱਖ ਸਕਣ, ਤਾਂ ਕਿ ਮੈਂ ਸਟਾਰਟਿੰਗ ਕਿੱਦਾਂ ਕੀਤੀ ਸੀ ਆਪਣੇ ਕੰਮ ਦੀ। ਤੇ ਉਹਦੇ ਵਿੱਚ ਬਹੁਤ ਸਾਰੇ ਮੈਸੇਜ ਆਉਂਦੇ ਕਿ cut crease, full cut crease, ਸਾਰੇ ਤਰ੍ਹਾਂ ਦੇ ਮੈਂ ਸ਼ੇਅਰ ਕਰੂੰਗੀ ਹੌਲੀ ਹੌਲੀ ਕਰਕੇ, ਕੋਈ ਗੱਲ ਨਹੀਂ ਹੈ। ਬਾਕੀ ਵੱਧ ਤੋਂ ਵੱਧ ਸਾਰੇ ਜਾਣੇ ਮੇਰੇ ਨਵੇਂ ਚੈਨਲ ਜ਼ਰੂਰ ਸਪੋਰਟ ਕਰੋ। ਬਾਕੀ ਮੈਂ ਨੀਚੇ ਜਾ ਕੇ ਤੁਹਾਨੂੰ ਇੱਕ ਵਾਰੀ ਫਾਈਲ ਜ਼ਰੂਰ ਦਿਖਾ ਦਿੰਦੀ ਹਾਂ ਆਪਣੀ, ਤੇ ਨੈਕਸਟ ਵੀਡੀਓ ਵੀ ਮੈਂ ਅੱਜ ਬਹੁਤ ਜਲਦੀ ਲੈ ਕੇ ਆਉਂਗੀ। ਤੇ ਸੋ ਇਹ ਮੇਰੀ ਫਾਈਲ ਹੈ ਹਨਾ, ਜਿੱਦਾਂ ਕਿ ਮੈਂ ਇਹਦੇ ਤੇ ਡਿਜ਼ਾਈਨ ਵਗੈਰਾ ਆਪਣੇ ਬਣਾਉਂਦੀ ਸੀ ਸਟਾਰਟਿੰਗ ਦੇ ਵਿੱਚ, ਤਾਂ ਵਰਕ ਦੇ ਰਿਲੇਟਿਡ ਤੁਸੀਂ ਦੇਖ ਸਕਦੇ ਹੋ। ਇੱਕ ਮਿੰਟ, ਬਟ ਮੈਂ ਮੇਕਅਪ ਵੀ ਵਿੱਚ ਸਟਾਰਟ ਕੀਤਾ ਹੈ। ਮੈਨੂੰ ਜ਼ਿਆਦਾਤਰ ਮੈਸੇਜ ਆਉਂਦੇ ਕਿ ਤੁਸੀਂ ਆਪਣਾ ਸੈਲਫ ਕਰੋ ਹਨਾ, ਆਪਣੇ ਆਪ ਤੇ ਕਰੋ। ਉਹ ਮੈਂ ਹਾਂ ਜ਼ਰੂਰ ਕਰੂੰਗੀ। ਇੱਧਰ ਆਈਜ਼ ਦੇ ਰਿਲੇਟਿਡ ਵੀ ਤਾਂ ਇਹ ਦੇਖ ਸਕਦੇ ਆ ਤੁਸੀਂ, ਆਈਜ਼ ਦੇ ਰਿਲੇਟਿਡ ਪਿਕਸ ਸਾਰੀਆਂ ਮੈਂ ਆਪਣਾ ਇੰਸਟਾਗ੍ਰਾਮ ਤੇ ਯਾਨੀ ਕਿ ਪਬਲਿਕ ਕੀਤੀਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ ਉੱਥੇ ਜਾ ਕੇ। ਬਾਕੀ ਇਹਦੇ ਰਿਲੇਟਿਡ ਸਭ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਮੇਰੀ ਇਹ ਫਾਈਲ ਹੈ, ਹੈ ਨਾ, ਜਿਹਦੇ 'ਤੇ ਮੈਂ ਆਪਣਾ ਵਰਕ ਸ਼ੇਅਰ ਕਰਦੀ ਹਾਂ, ਵੀ ਮੇਰਾ ਮੈਸੇਜ ਇਹੀ ਹੁੰਦਾ ਹੈ ਤਾਂ ਕਿ ਕੁਝ ਸਿੱਖਿਆ ਜਾਵੇ, ਹੈ ਨਾ। ਤਾਂ ਹੌਲੀ ਹੌਲੀ ਕਰਕੇ ਮੇਰਾ ਇਹ ਨਹੀਂ ਹੈਗਾ ਗਾ ਕਿ ਮੈਂ ਇੱਕ ਦਿਨ ਦੇ ਵਿੱਚ ਹੀ ਮਤਲਬ ਸਾਰਾ ਕੁਝ ਕੰਪਲੀਟ ਕਰਦੀ ਹਾਂ। ਨਹੀਂ, ਮੇਰੀ ਮਤਲਬ ਕਿ ਇਹ ਮੇਰੀ ਫਾਈਲ ਉਦੋਂ ਦੀ ਹੈ ਜਦੋਂ ਮੈਂ ਆਪਣਾ ਕੋਰਸ ਯਾਨੀ ਕਿ ਕਰਦੀ ਸੀ। ਤਾਂ ਮੇਰਾ ਕੋਰਸ ਕੰਪਲੀਟ ਹੋ ਚੁੱਕਿਆ ਆ ਅਤੇ ਬਾਕੀ ਜਿਹੜੇ ਇਹਦੇ ਪੇਜ ਹੈਗੇ ਆ ਮੇਰੇ ਲਈ ਬਹੁਤ ਹੈਲਪਫੁੱਲ ਹੈ ਅਤੇ ਤੁਹਾਡੇ ਲਈ ਵੀ ਬਹੁਤ ਨੇ, ਕਿਉਂਕਿ ਇਹਦੇ 'ਤੇ ਮੈਂ ਆਪਣਾ ਅਗਲਾ ਕੰਮ ਯਾਨੀ ਕਿ ਸਟਾਰਟਿੰਗ ਤੋਂ ਜਿਵੇਂ ਕਹਿ ਸਕਦੀ ਹਾਂ ਕਿ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ, ਹੈ ਨਾ। ਅਤੇ ਬਹੁਤ ਜਲਦੀ ਅੱਜ ਦੀ ਵੀਡੀਓ ਵੀ ਆਪਣੀ ਆਏਗੀ ਨਿਊ ਚੈਨਲ 'ਤੇ, ਜ਼ਰੂਰ ਸਾਰੇ ਜਾਣੇ ਉਹਨੂੰ ਆਪਣਾ ਦੇਖਿਓ ਵੀਡੀਓ ਨੂੰ। ਅਤੇ ਬਾਕੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਹੈ। ਮੈਂ ਮਤਲਬ ਕਿ ਮਿਲਦੇ ਹਾਂ ਤੁਹਾਨੂੰ।